88 ਤੋਂ ਬਾਅਦ ਦੇ ਜਿਹੜੇ ਵਸਟ ਫਲੱਡਸ ਐ ਉਹਨਾਂ ਤੋਂ ਵੀ ਜਿਹੜੇ ਪੈਲੇ ਆ ਜਿਨ੍ਹਾਂ ਦੀ ਇੱਕ ਡਿਊਰੇਸ਼ਨ ਬਹੁਤ ਲੰਬੀ ਐ ਉਹਦੇ ਉਹਦੇ ਜਿਹੜੇ ਹੈਗੇ ਨਤੀਜੇ ਉਹਦਾ ਬੜੇ ਮੁਸ਼ਕਲ ਘੜੀ ਦੇ ਵਿੱਚ ਪੰਜਾਬੀ ਬੜੀ ਹਿੰਮਤ ਨਾਲ ਉਹਦਾ ਸਾਹਮਣਾ ਕਰਦੇ ਆ ਬਹੁਤ ਵੱਡੀ ਆਫਤ ਦਾ ਖਾਸ ਕਰਕੇ ਜਿਹੜੇ ਸਾਡੇ ਬਾਰਡਰ ਦੇ ਜ਼ਿਲ੍ਹੇ ਐ ਸੱਤ ਜ਼ਿਲ੍ਹੇ ਮੈਂ ਸਾਰੇ ਜ਼ਿਲ੍ਹਿਆਂ ਵਿੱਚ ਜਾ ਕੇ ਆਇਆ ਜੀ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਫਿਰ ਉਤਰੋਂ ਤਰਨਤਾਰਨ ਕਪੂਰਥਲਾ ਫਿਰੋਜ਼ਪੁਰ ਤੇ ਫਾਜ਼ਿਲਕਾ ਇਸ ਵਾਰੀ ਇਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ ਜ਼ਮੀਨ ਦਾ ਨੁਕਸਾਨ ਵੀ ਹੋਇਆ ਘਰ ਦਾ ਵੀ ਔਰ ਜਿਹੜੇ ਮਵੇਸ਼ੀ ਆ ਪਸ਼ੂਆਂ ਦਾ ਪਸ਼ੂ ਧਨ ਦਾ ਵੀ ਔਰ ਘਰ ਦਾ ਸਮਾਨ ਵੀ ਖਰਾਬ ਹੋਇਆ ਮੈਂ ਕਹੂੰਗਾ ਕਿ ਕੁੱਲ ਮਿਲਾ ਕੇ ਬਹੁਤ ਸਾਰੇ ਬੰਦੇ ਹਜ਼ਾਰਾਂ ਬੰਦੇ ਹੋ ਜਿਆ ਜਨਾਂ ਕੋਲ ਕੁਝ ਨਹੀਂ ਬਚਿਆ ਸવાય ਉਹਨਾਂ ਦੇ ਜਿਹੜੀ ਸਾਨੂੰ ਗੁਰੂਆਂ ਨੇ ਚੜ੍ਹਦੀ ਕਲਾ ਵਿੱਚ ਰਹਿਣ ਦਾ ਇੱਕ ਸਾਨੂੰ ਇੱਕ ਆਰਟ ਆਫ ਲਿਵਿੰਗ ਸਾਨੂੰ ਸਿਖਾਇਆ ਸੀਗਾ ਔਰ ਬੁਰੇ ਹਾਲਾਤਾਂ ਦੇ ਵਿੱਚ ਵੀ ਹਾਰ ਨਾ ਮੰਨ ਕੇ ਉਹਦਾ ਸਾਹਮਣਾ ਕਰਨ ਦਾ ਜੋ ਸਾਨੂੰ ਦਸ਼ਮੇਸ਼ਪਤਾ ਨੇ ਸਿਖਾਇਆ ਸੀ ਹਿੰਮਤਾ ਲੋਕਾਂ ਕੋਲੇ ਇਹਦੇ ਨਾਲ ਨਾਲ ਜਿੱਡਾ ਵੱਡਾ ਇਹ ਦੁਖਾਂਤ ਹੈ ਉਸ ਤੋਂ ਵੱਡਾ ਪੰਜਾਬੀਆਂ ਦਾ ਜਜ਼ਬਾ ਔਰ ਉਹਨਾਂ ਦਾ ਰਿਸਪੌਂਸ ਸਾਰੇ ਜਿਲ੍ਹਿਆਂ ਦੇ ਵਿੱਚ ਜਿੱਥੇ ਕੋਈ ਗੱਡੀ ਵੀ ਨਹੀਂ ਪਹੁੰਚਦੀ ਉੱਥੇ ਲੰਗਰ ਪਹੁੰਚ ਰਿਹਾ ਗੁਰੂ ਦਾ ਲੰਗਰ ਪਹੁੰਚ ਰਿਹਾ ਮवेशੀਆਂ ਵਾਸਤੇ ਚਾਰਾ ਪਹੁੰਚ ਰਿਹਾ ਔਰ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਸਾਡੇ ਨਾਲ-ਨਾਲ ਐਨਜੀਓਜ਼ ਵੱਲੋਂ ਵੀ ਰੈੱਡ ਕਰਾਸ ਵੱਲੋਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਵੀ ਜਿਹੜੀਆਂ ਮੈਡੀਕਲ ਟੀਮਾਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਐ ਐਂਬੂਲੈਂਸ ਤੇ ਜਿੱਥੇ ਐਂਬੂਲੈਂਸ ਨਹੀਂ ਜਾਂਦੀ ਟਰੈਕਟਰ ਤੇ ਜਿੱਥੇ ਟਰੈਕਟਰ ਨਹੀਂ ਜਾਂਦਾ ਉੱਥੇ ਬੋਟ ਤੇ ਔਰ ਕਈ ਜਗ੍ਹਾ ਤੇ ਤਾਂ ਜਿਹੜਾ ਹੈਗਾ ਉਹ 에어 ਫੋਰਸ ਦੇ ਨਾਲ ਮਿਲ ਕੇ ਜਹਾਜ਼ ਦੇ ਉੱਤੇ ਜਾਂ ਹੈਲੀਕਾਪਟਰ ਦੇ ਥਰੋ ਵੀ ਲੋਕਾਂ ਨੂੰ ਸਰਵਿਸ ਦਿੱਤੀਆਂ ਜਾ ਰਹੀਆਂ ਆ ਬਹੁਤ ਵੱਡਾ ਪੂਰੇ ਦੇਸ਼ ਵਿਦੇਸ਼ ਚ ਰਹਿੰਦੇ ਸਾਰੇ ਪੰਜਾਬੀਆਂ ਨੇ ਚੇਚੇ ਤੌਰ ਦੇ ਉੱਤੇ ਔਰ ਕੱਲ ਇੱਕ ਜੋ ਮੈਂ ਸਾਰਾ ਦੇਖ ਰਿਆ ਸੀਗਾ ਮੀਡੀਆ ਦੇ ਉੱਤੇ ਕਿ ਰਾਜਸਥਾਨ ਦੀਆਂ ਔਰਤਾਂ ਨੇ ਉਹਨਾਂ ਦੇ ਰਿਵਾਜ ਆ ਕਿ ਜਿਹੜੀ ਦਾਦੀ ਹੁੰਦੀ ਆ ਆਪਣੀ ਉਹ ਜਦੋਂ ਕੋਈ ਉਹਨਾਂ ਦੇ ਘਰ ਚ ਕੰਮ ਵੀ ਕਰਦਾ ਜਾਂ ਆਪਣੀਆਂ ਨੂਆ ਵਾਸਤੇ ਉਹਨਾਂ ਕੋਲੇ ਸੋਨੇ ਦੇ ਗਹਿਣੇ ਨਹੀਂ ਹੁੰਦੇ ਚਾਂਦੀ ਦੇ ਹੁੰਦੇ ਆ ਬਟ ਉਹ ਜਿਹੜੀਆਂ ਚਾਂਦੀ ਦੀਆਂ ਵੰਗਾ ਉਹਨਾਂ ਨੇ ਔਰਤਾਂ ਨੇ ਉਤਾਰ ਕੇ 2 ਕੁਇੰਟਲ 2 ਕਿਲੋ ਚਾਂਦੀ 20 ਗ੍ਰਾਮ ਸੋਨਾ ਇਹ ਭਾਵਨਾ ਹੈ ਉਹਨਾਂ ਨੇ ਜੋ ਆਪਣਾ ਦਿੱਲੀ ਦੇ ਵਿੱਚ ਸਾਡਾ ਮੋਰਚਾ ਲਗਾਇਆ ਸੀ ਸੋ ਰਾਜਸਥਾਨ ਤੋਂ ਵੀ ਪਾਰਟਸ ਆਫ ਹਰਿਆਣਾ ਤੋਂ ਵੀ ਹੋਰ ਵੀ ਸੂਬੇ ਜਿਹੜੇ ਜਿਹਨਾਂ ਦੀ ਆਪਣੀ ਹਾਲਤ ਬਹੁਤ ਅੱਛੀ ਨਹੀਂ ਹੈ ਉਹ ਅੱਗੇ ਆ ਰਹੇ ਆ ਸੋ ਇਹਦੇ ਨਾਲ ਅੱਖਾਂ ਵੀ ਪਾਰ ਆਂਦੀਆਂ ਔਰ ਇੱਕ ਤਸੱਲੀ ਵੀ ਹੁੰਦੀ ਆ ਔਰ ਜਿਹੜੇ ਬੰਦੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਨਾਂ ਨੂੰ ਵੀ ਲੱਗਦਾ ਕਿ ਸਾਡਾ ਸਮਾਜ ਸਾਡਾ ਪੰਜਾਬ ਸਾਡਾ ਦੇਸ਼ ਸਾਡੇ ਨਾਲ ਖੜਾ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬੜੇ ਉਹਨਾਂ ਦੇ ਜਿਹੜੇ ਲੋਕਪੱਖੀ ਫੈਸਲੇ ਲੈਂਦੇ ਹੋਏ ਕਿ ਜਿਹਦਾ ਖੇਤ ਉਸੇ ਦੀ ਰੇਤ ਉਹਨਾਂ ਦੀ ਫਸਲ ਤਾਂ ਮਰ ਗਈ ਪਰ ਉਹਦੇ ਵਿੱਚ ਸਿਲਟ ਆ ਗਈ ਆ ਖਾਦ ਆ ਗਈ ਆ ਉਹਦੇ ਨਾਲ ਜਿਹੜਾ ਆਪਣਾ ਕੋਈ ਰੇਤ ਆ ਗਈ ਆ ਜਾਂ ਬਜਰੀ ਆ ਗਈ ਆ ਵੀ ਉਹ ਤੁਸੀਂ ਵੇਚ ਸਕਦੇ ਹੋ ਅਗਲੀ ਫਸਲ ਬੀਜਣ ਲਈ ਜ਼ਮੀਨ ਵੀ ਤਿਆਰ ਹੋ ਜਾਏਗੀ ਜਾਂ ਤੁਸੀਂ ਉਹਨੂੰ ਸਟੋਰ ਕਰ ਸਕਦੇ ਹੋ ਬਾਅਦ ਵਿੱਚ ਜਦੋਂ ਤੁਹਾਨੂੰ ਮੌਕਾ ਮਿਲੇ ਵੇਚ ਲਈਓ ਇਹਦੇ ਨਾਲ ਨਾਲ 20000 ਰੁਪਏ ਕਿੱਲੇ ਦਾ ਘਰ ਬਣਾਉਣ ਲਈ ਵੀ ਔਰ ਪਸ਼ੂ ਧਾਲੇ ਵੀ ਉਹਨਾਂ ਦੀ ਕੰਪਨਸੇਸ਼ਨ ਦੇਵਾਂਗੇ ਜਿਵੇਂ ਪਾਣੀ ਜਦੋਂ ਰੀਸਰਵ ਕਰਦਾ ਹੈਗਾ ਹਰ ਸੰਭਵ ਕੋਸ਼ਿਸ਼ ਜਿਹੜੀ ਹੈਗੀ ਆ ਸਰਕਾਰ ਵੱਲੋਂ ਕੈਂਪ ਲਗਾਏ ਜਾ ਰਹੇ ਆ ਹਰ ਪਿੰਡ ਵਿੱਚ ਮੈਡੀਕਲ ਏਡ ਸਾਰਿਆਂ ਨੂੰ ਮੁਫਤ ਦਿੱਤੀ ਜਾ ਰਹੀ ਹੈ ਬੱਚਿਆਂ ਦੇ ਸਕੂਲ ਅੱਜ ਖੁੱਲ ਗਏ ਆ ਸੋ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਲੋਕਾਂ ਨੂੰ ਉਹਨਾਂ ਦੇ ਪੈਰਾਂ ਤੇ ਦੁਆਰਾ ਖੜਾ ਕੀਤਾ ਜਾਵੇ ਸਰਕਾਰ ਪੂਰੇ ਜ਼ੋਰ ਨਾਲ ਲੱਗੀ ਆ ਬਾਕੀ ਸਾਡੇ ਪ੍ਰਧਾਨ ਮੰਤਰੀ ਜੀ ਅੱਜ ਉਮੀਦ ਆਈ ਆ ਸੀ ਉਮੀਦ ਕਰਦੇ ਆ ਕਿ ਜੋ ਅਸੀਂ 60000 ਕਰੋੜ ਆ ਉਹ ਤਾਂ ਦੇਣਗੇ ਹੀ ਉਹ 20000 ਦਾ ਪੈਕੇਜ ਮੰਗਿਆ ਉਹ ਵੀ ਦੇਣਗੇ ਔਰ ਮੈਨੂੰ ਉਮੀਦ ਇਸ ਤੋਂ ਵੀ ਵੱਧ ਆ ਕਿ ਜੋ ਟਰੈਜਡੀ ਆ ਜਦੋਂ ਆਪਣੇ ਅੱਖਾਂ ਨਾਲ ਦੇਖਣਗੇ ਹੋਰ ਕਹਿਣਗੇ ਵੀ ਚਲੋ 20000 ਦਾ ਪੰਜਾਬ ਨੇ ਦਿੱਤਾ 30000 ਮੈਂ ਦਿੰਦਾ ਤੇ ਆਪਾਂ 50000 ਰੁਪਇਆ ਔਰ ਇਸੇ ਤਰ੍ਹਾਂ ਮਜ਼ਦੂਰਾਂ ਨੂੰ ਔਰ ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਹੈ ਜਿਹੜੀਆਂ ਸਾਡੀਆਂ ਫਰੰਟ ਲਾਈਨ ਵਾਰੀਅਰ ਆ ਉਹਨਾਂ ਨੂੰ ਕੋਈ ਪੈਸੇ ਨਹੀਂ ਮਿਲਦੇ ਪੰਜਾਬ ਸਰਕਾਰ 2500 ਦਿੰਦੀ ਆ ਮੈਂ ਤਾਂ ਕਹੂੰਗਾ ਉਹਨਾਂ ਨੂੰ ਵੀ ਘੱਟੋ ਘੱਟ ਲੱਗਲੇ 6 ਮਹੀਨੇ ਵਾਸਤੇ 5000 ਜਾਂ 10000 ਰੁਪਇਆ ਮਹੀਨਾ ਉਹਨਾਂ ਨੂੰ ਦੇਣ ਉਹਨਾਂ ਦੇ ਆਪਾਂ ਦੇਣਾ ਨਹੀਂ ਦੇ ਸਕਦੇ ਉਹ ਵੀ ਪਾਣੀਆਂ ਦੇ ਵਿੱਚ ਆ ਕੇ ਤੇ ਅਸੀਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਹੈ ਇਸ ਵਾਸਤੇ ਸੀ ਕਿ ਇਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਸਿਹਤ ਵਿਭਾਗ ਤੁਹਾਡੇ ਮਿਸਪੁਰ ਕਾਰਪੋਰੇਸ਼ਨ ਜਿੰਦੇ ਤੁਹਾਡੇ ਰੂਰਲ ਡਵੈਲਪਮੈਂਟ ਵਾਟਰ ਸਪਾਈ ਸੈਨੀਟੇਸ਼ਨ ਐਜੂਕੇਸ਼ਨ ਸਾਰੇ ਵਿਭਾਗਾਂ ਦੀ ਕੰਬਾਈਨਡ ਮੀਟਿੰਗ ਸੀ ਕਿ ਆਪਾਂ ਇਕੱਠੇ ਹੋਣ ਵਾ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਜਿਹੜੇ ਤੁਹਾਡੇ ਗੰਦੇ ਪਾਣੀ ਨਾਲ ਹੋਣ ਵਾਲੀਆਂ ਜਿੰਨੀਆਂ ਬਿਮਾਰੀਆਂ ਹੈਗੀਆਂ ਉਹਨਾਂ ਦੀ ਰੋਕਥਾਮ ਵਾਸਤੇ ਕਿ ਪਾਣੀ ਟੈਸਟ ਕਰਨਾ ਸਾਡੀ ਸਾਡੀ ਜਿਹੜੀ ਟੀਮ ਹੈ ਲਗਾਤਾਰ ਟੈਸਟ ਕਰ ਰਹੀ ਆ ਸੈਂਪਲ ਫੇਲ ਹੋ ਰਹੇ ਆ ਜਿੱਥੇ ਸੈਂਪਲ ਫੇਰ ਹੋ ਜਾਂਦਾ ਸੀ ਡਾਇਰੀਆ ਹੋਣ ਤੋਂ ਪਹਿਲਾਂ ਉੱਥੇ ਸਾਡੀਆਂ ਜਿਹੜੀਆਂ ਅਰਬਨ ਤੇ ਰੂਰਲ ਲੋਕਲ ਬਾਡੀਜ਼ ਆ ਉਹਨਾਂ ਨੂੰ ਸੇਫ ਡ੍ਰਿੰਕਿੰਗ ਵਾਟਰ ਫਰਮ ਆਲਟਰਨੇਟ ਸੋਰਸ ਦੂਜੀ ਜਗ੍ਹਾ ਤੋਂ ਸਾਫ ਪਾਣੀ ਚਾਹੇ ਵੇਰਕਾ ਤੋਂ ਜਾ ਕੇ ਤੇ ਹੋਰ ਅਰੇਂਜ ਕਰਕੇ ਔਰ ਉਹਨੂੰ ਵੀ ਕਲੋਰੀਨੇਟ ਕਰਕੇ ਜਿਹੜੇ ਲੋਕਾਂ ਨੂੰ ਪੀਣਾ ਚਾਹੀਦਾ ਔਰ ਇਹਦੇ ਨਾਲ-ਨਾਲ ਅਸੀਂ ਜਿਹੜਾ ਡੈਂਗੀ ਦੀ ਵੇਟ ਨਹੀਂ ਕਰਦੇ ਮਲੇਰੀਆ ਦੀ ਵੇਟ ਨਹੀਂ ਕਰਦੇ ਲਾਰਵਾ ਜਿਹੜਾ ਹੁੰਦਾ ਉਹਦੀ ਅਸੀਂ ਜਿਹੜੀ ਆਈਡੈਂਟੀਫਿਕੇਸ਼ਨ ਕਰਕੇ ਉਹਨੂੰ ਡਿਸਟਰੋਏ ਕਰਨਾ ਔਰ ਬਰੀਡਿੰਗ ਚੈਕਰਸ ਸਾਡੇ ਅਸੀਂ ਜਿਹੜੇ ਬੀਡਿੰਗ ਚੈਕਰ ਰੱਖਦੇ ਸੀ ਉਹਨਾਂ ਨੂੰ ਅਸੀਂ ਨੰਬਰ ਵਧਾ ਕੇ ਉਹਨਾਂ ਦਾ ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨ ਕੀਤਾ 50000 ਨਰਸਿੰਗ ਸਟੂਡੈਂਟਸ ਨੂੰ 1 ਲੱਖ ਦੇ ਕੁਲੀਬ ਜਿਹੜੇ ਟੋਟਲ ਪੈਰਾਮੈਡਿਕਸ ਸਨ ਉਹਨਾਂ ਨੂੰ ਟ੍ਰੇਨ ਕੀਤਾ ਸਾਰੇ ਡਾਕਟਰ ਨੂੰ ਟ੍ਰੇਨ ਕੀਤਾ ਤਾਂ ਕਿ ਅਸੀਂ ਡੇਂਗੀ ਜਿਹੜਾ ਜਾਂ ਮਲੇਰੀਆ ਜਾਂ ਡਾਇਰੀਆ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਅਸੀਂ ਇੰਟਰਵਿਊਨ ਕਰ ਸਕੀਏ ਔਰ ਲੋਕਾਂ ਨੂੰ ਬਚਾ ਸਕੀਏ ਔਰ ਤੁਹਾਡੇ ਸਿਰਫ ਜਲੰਧਰ ਦੇ ਵਿੱਚ ਵੱਡੇ ਐਪੀਸੋਡ ਹੋਏ ਸੀ ਦੋ ਇੱਕ ਗੌਤਮਨਗਰ ਤੋਂ ਔਰ ਦੂਜਾ ਕਰਤਾਰਪੁਰ ਤੋਂ ਦੋਨਾਂ ਦੇ ਵਿੱਚ ਅਸੀਂ ਜਾਨਾਂ ਬਚਾ ਸਕਿਆ ਲੋਕਾਂ ਦਾ ਟਾਈਮ ਸਿਰ ਨਾਜ ਹੋਇਆ ਤੇ ਉਹ ਜਿਹੜੇ ਅਸੀਂ ਜਿੱਥੇ-ਜਿੱਥੇ ਵੀ ਸੀਵਰੇਜ ਦੀ ਮਿਕਸਿੰਗ ਹੋ ਰਹੀ ਸੀ ਉਹਨਾਂ ਨੂੰ ਵੀ ਰੈਕਟੀਫਾਈ ਕੀਤਾ ক্লোਰੀਨੇਸ਼ਨ ਵੀ ਕਰ ਰਹੇ ਹਾਂ ਔਰ ਲੋਕਾਂ ਨੂੰ ਵੀ ਬੇਨਤੀ ਹੈ ਜੀ ਕਿ ਜਿਹੜਾ ਪਾਣੀ ਹੈ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਪਾਣੀ ਛੱਕਿਆ ਤੁਸੀਂ 104 ਨੰਬਰ ਹੈ ਜੀ ਸਾਡਾ ਹੈਸ ਦਾ ਐਮਰਜੈਂਸੀ ਨੰਬਰ ਹੈ ਸਾਰਿਆਂ ਨੂੰ ਯਾਦ ਹੋਣਾ ਚਾਹੀਦਾ ਕਿਸੇ ਨੂੰ ਰੱਬ ਨਾ ਕਰੇ ਕੋਈ ਸੱਪ ਡਸ ਜੇ ਡੌਗ ਬਾਈਟ ਹੋ ਜਾਏ ਘਰ 'ਚ ਕਿਸੇ ਬਜ਼ੁਰਗ ਨੂੰ ਜਾਂ ਬੱਚੇ ਨੂੰ ਡਾਇਰੀਆ ਹੋ ਜਾਏ ਜਾਂ ਬੁਖਾਰ ਹੋ ਜਾਏ ਨੇੜੇ ਦੇ ਸੈਂਟਰ ਵਿੱਚ ਜਾਓ ਜੇ ਨਹੀਂ ਜਾ ਸਕਦੇ ਹੋ ਸਾਨੂੰ ਕਾਲ ਕਰੋ ਜੇ ਕੋਈ ਮੈਡੀਕਲ ਐਮਰਜੈਂਸੀ ਹੋਵੇ ਕਿਸੇ ਔਰਤ ਦੀ ਡਿਲੀਵਰੀ ਹੋਣੀ ਹੈ ਉਹਨਾਂ ਕੋਲ ਕੋਈ ਸਾਧਨ ਨਹੀਂ ਹੈ 104 ਤੇ ਕਾਲ ਕਰੋਗੇ 10 ਮਿੰਟਸ ਤੇ ਟੈਲੀਫੋਨ ਆ ਜਾਏਗਾ ਮੈਂ 24 ਘੰਟੇ ਬੰਦੇ ਲਾਏ ਹੋਏ ਆ ਉਹਦੇ ਵਾਸਤੇ ਔਰ ਅੱਧੇ ਘੰਟੇ ਤੁਹਾਡੇ ਕੋਲ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਤੁਹਾਡਾ ਇਲਾਜ ਕਰਕੇ ਜਿੱਤਾ ਬੱਚਾ ਨੂੰ ਜੇ ਕਿਸੇ ਦੇ ਡਾਕ ਬਾਈਟ ਹੋਏਗੀ ਸਨੇਕ ਬਾਈਟ ਹੋਏਗੀ ਉਹਨੂੰ ਬਿਲਕੁਲ ਠੀਕ ਕਰਕੇ ਉਹਨੂੰ ਘਰੇ ਛੱਡ ਕੇ ਜਾਵਾਂਗੇ ਸੋ ਹਿੰਮਤ ਰੱਖਣੀ ਹੈ ਸਾਰਿਆਂ ਨੇ ਸਾਥ ਦੇਣਾ ਹੈ ਔਰ ਜਦੋਂ ਬਰਸਾਤ ਦੇ ਮੌਸਮ ਵਿੱਚ ਹੈ ਸਿਆਣੇ ਕਹਿੰਦੇ ਹੁੰਦੇ ਆ ਕਪੜਾ ਝਾੜ ਕੇ ਪਾਓ ਜਦੋਂ ਘਰੋਂ ਬਾਹਰ ਜਾਣਾ ਤਾਂ ਹੱਥੀਂ ਛੋਟੀ ਹੋਣੀ ਚਾਹੀਦੀ ਆ ਰਾਤ ਬਰਾਤੇ ਨਾਲ ਟਰਸ ਵੀ ਹੋਣੀ ਚਾਹੀਦੀ ਆ ਜਾਂ ਛਤਰੀ ਰੱਖ ਲਓ ਦੋਨੇ ਕੰਮ ਕਰਦੀ ਆ ਉਹ ਤੇ ਆਪਾਂ ਇਹਨਾਂ ਤੋਂ ਬਚ ਵੀ ਸਕਦੇ ਆ ਵਸੀਮਤਾ ਤੋਂ ਔਰ ਇਹਨਾਂ ਦਾ ਜਿਹੜਾ ਇਲਾਜ ਹੈਗਾ ਉਹ ਟਾਈਮ ਸਪੈਸੀਫਿਕ ਹੈ ਕਿ ਉਹਨੂੰ ਸੇ ਗੋਲਡਨ ਆਰ ਕਹਿੰਦੇ ਆ ਕਿ ਜਦੋਂ ਸੱਪ ਲੜ ਗਿਆ ਤਾਂ ਇਮੀਡੀਏਟਲੀ ਹਸਪਤਾਲ ਪਹੁੰਚ ਜਾਓ ਕਿਤੇ ਝਾੜਾ ਕਰਾਣ ਫਾਂਡਾ ਕਰਾਣ ਜਾਂ ਮਿਰਚਾ ਲਾਤੀਆਂ ਕੱਟ ਮਾਰਤਾ ਕੱਟ ਬਿਲਕੁਲ ਨਹੀਂ ਮਾਰਨਾ ਉਹਨੂੰ ਖੂਨ ਨੂੰ ਵੀ ਬਗੜ ਦੇਣਾ ਸਾਬਣ ਨਾਲ ਧੋ ਕੇ ਛੱਡ ਦਿਓ ਪੋਰਸ਼ਨ ਨੂੰ ਹਿਮੋਬਲਾਈਜ਼ ਕਰ ਦਿਓ ਜੇ ਪੈਰ ਤੇ ਹੋਵੇ ਤਾਂ ਉਹਨੂੰ ਚੁੱਕ ਕੇ ਲੈ ਜਾਓ ਤੇ ਜੇ ਬਾਹ ਤੇ ਹੋਵੇ ਤਾਂ ਉਹਨੂੰ ਉਹਨੂੰ ਪੋਰਸ਼ਨ ਨੂੰ ਹਿਮੋਬਲਾਈਜ਼ ਕਰ ਦਿਓ ਕੋਈ ਟੌਰਨਿਕਟ ਨਹੀਂ ਬੰਨਣਾ ਕੁਝ ਨਹੀਂ ਕਰਨਾ ਕਿਸੇ ਤਰ੍ਹਾਂ ਮਿਊਟੀਲੇਟ ਨਹੀਂ ਕਰਨਾ ਔਰ ਡਲੇ ਨਹੀਂ ਕਰਨੀ ਤੇ ਇਹ ਤੁਹਾਨੂੰ ਮੈਂ ਯਕੀਨ ਦਿਵਾ ਸਕਦਾ ਕਿ ਜੇ ਤੁਸੀਂ ਮਤਲਬ ਪਹਿਲੇ ਟਰੈਕਟ ਤੇ ਪਹੁੰਚ ਜਾਓਗੇ ਤਾਂ ਮੌਤ ਨਹੀਂ ਹੋਏਗੀ ਕਿਸੇ ਦੀ ਵੀ ਤੇ ਬੜਾ ਸੋਸ ਹੁੰਦਾ ਕਿ ਜਦੋਂ ਸਾਡੇ ਜਿਹੜੀਆਂ ਤੁਹਾਡੇ ਸਾਥ ਸਨੇਕ ਬਾਈਟਸ ਹੋਈਆਂ ਜਦੋਂ ਇੱਕ ਅਲੀ ਮੌਤ ਹੋ ਜਾਂਦੀ ਆ ਤਾਂ ਬਹੁਤ ਪਰਿਵਾਰ ਵਾਸਤੇ ਬੜੇ ਹੋਰ ਸੰਕਟ ਵੱਧ ਜਾਂਦੇ ਆ ਉਹਦੇ 40 ਲੋਕਾਂ ਦੀ ਮੌਤ ਹੋਈ ਆ ਉਹਨਾਂ ਵਾਸਤੇ ਅਸੀਂ ਸਪੈਸ਼ਲ ਜਿਹੜਾ ਉਹਨਾਂ ਨੂੰ 4-4 ਲੱਖ ਰੁਪਏ ਦਾ ਐਕਸਪ੍ਰੀਸ਼ੀਅ ਅਸੀਂ ਸਭ ਨੇ ਦਿੱਤਾ ਹੋਰ ਵੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਗੇ ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਉਹਨਾਂ ਦੇ ਪਰਿਵਾਰਾਂ ਦੀ ਸੇਧ ਦਾ ਉਹਨਾਂ ਦੇ ਬਜ਼ੁਰਗਾਂ ਦੀ ਸੇਧ ਦਾ ਅਸੀਂ ਧਿਆਨ ਕਰਾਂਗੇ ਲੇਕਿਨ ਜਿਹੜਾ ਉਹਨਾਂ ਦੀ ਕਮੀ ਨਹੀਂ ਪੂਰੀ ਹੋ ਸਕਦੀ ਕਦੇ ਵੀ ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਪਾਣੀ ਵਾਸਤੇ ক্লোਰিন ਦੀਆਂ ਗੋਲੀਆਂ ਲੈ ਲਓ ਜਾਂ ਬੋਇਲ ਕਰ ਲਓ ਜਾਂ ক্লোਰিন ਦੀ ਗੋਲੀ ਪਾ ਕੇ 20 ਮਿੰਟ ਬਾਅਦ ਤੁਸੀਂ 20 ਲੀਟਰ ਦੇ ਵਿੱਚ ਉਹਨੂੰ ਪੀ ਸਕਦੇ ਹੋ ਬਿਮਾਰੀ ਤੋਂ ਬਚ ਜਾਓਗੇ ਤੇ ਕੋਈ ਵੀ ਐਮਰਜੈਂਸੀ ਓ 104 ਨੰਬਰ ਤੇ ਸੋ ਇਹਨਾਂ ਸ਼ਬਦਾਂ ਨਾਲ ਮੇਰੇ ਜਿਹੜੇ ਕੁਲੀਗ ਹੈ ਜੀ ਆਪਣੇ ਕਰਤਾਰਪੁਰ ਤੋਂ ਮਨਕਾਰ ਜੀ ਔਰ ਇੰਦਰ ਜੀ ਜੀ ਨਕੌਦਰ ਤੋਂ ਔਰ ਸਾਰੇ ਆਪਣੇ ਏਡੀਸੀ ਮੈਡਮ ਕਮਿਸ਼ਨਰ ਸਾਡੇ ਸਿਵਲ ਸਰਪੰਚ ਔਰ ਆਈਐਮਏ ਵਾਲੇ ਜਿੰਨੇ ਸਾਡੀਆਂ ਐਨਜੀਓਜ਼ ਆਈਆਂ ਰੈੱਡ ਕਰਾਸ ਵਾਲੇ ਔਰ ਬਹੁਤ ਸਾਰੇ ਜਵਿੰਦਰ ਦੀ ਖਾਸियत ਇਹ ਹੈ ਜੀ ਕਿ ਮੇਰੀ ਇਹਨਾਂ ਨੇ ਛੋਟੀ ਜੀ ਬੇਨਤੀ ਦੇ ਉੱਤੇ ਇਨਫੈਕਟ ਮੇਰੀ ਬੇਨਤੀ ਤੇ ਨਹੀਂ ਉਹਨਾਂ ਨੇ ਲੀਡ ਲੈ ਕੇ ਮੈਨੂੰ ਕਿਹਾ ਕਿ ਅਸੀਂ ਮਦਦ ਕਰਨਾ ਚਾਹੁੰਦੇ ਹਾਂ ਸਾਨੂੰ ਬੈਨੀਫੀਸ਼ੀਅਰੀ ਲੱਗ ਕੇ ਦਿਓ ਤੇ ਇਹਨਾਂ ਨੇ ਜਿਹੜੇ 10 ਚੱਕ ਹੈ ਉਹ ਡਵਾਈਨੋ ਕਾਰ ਮਿਸ਼ਨ ਨੇ 50-50 ਹਜ਼ਾਰ ਦੇ ਉਹ ਮੈਂ ਜਿਹੜੇ ਸਾਡੇ ਉੱਥੇ ਲੋਕਲ ਸਾਡੇ ਪ੍ਰਤੀਨਿਧੀ ਔਰ ਡਿਪਟੀ ਕਮਿਸ਼ਨਰ ਐਸਟੀਐ ਮਨੂੰ ਕਿਹਾ ਉਹ ਆਇਡੈਂਟੀਫਾਈ ਕਰਕੇ ਰੱਖਣਗੇ ਸੱਤ ਜਿਹੜੇ ਹੈਗੇ ਸਾਡੇ ਐਨਆਰਆਈ ਕੁਵਿੰਦਰ ਜੀ ਔਰ ਅਗਰਜੀਤ ਜੀ ਜਿਹੜੇ ਸੈਕਰੋਮੈਂਟੋ ਤੋਂ ਆਈਐਮਏ ਵਾਲਿਆਂ ਨੇ 5 ਚੱਕ ਦਿੱਤੇ ਸਾਨੂੰ ਜੀ ਹੋਰ ਜਿਹੜੇ ਪਟਿਆਲੇ ਤੋਂ ਵੀ ਲੋਕਾਂ ਨੇ ਮੈਨੂੰ ਚੱਕ ਦਿੱਤੇ ਆ ਸੋ ਇਹ ਸਾਰੇ ਚੱਕ ਮਿਲਾ ਕੇ ਜਿਹੜੇ ਸਾਡੇ ਆ ਗਏ ਆ ਇਹ ਤਕਰੀਬਨ ਤਕਰੀਬਨ ਮੇਰਾ ਖਿਆਲ 30 ਦੇ ਕਰੀਬ ਚੱਕ ਜਿਹੜੇ ਆ ਇਹ ਕੱਲ ਨੂੰ ਸਾਰੇ ਉਹਨਾਂ ਦੇ ਬੈਨੀਫਿਸ਼ੀਅਰੀ ਕੋਲੇ ਜਿਹੜੇ ਪ੍ਰੋਪਰਲੀ ਜਿਹੜੇ ਅਸੀਂ ਲੱਭੇ ਹੋਇਆ ਬੈਨੀਫਿਸ਼ੀਅਰੀ ਪੁਰਾਣੂ ਚੈੱਕ ਦੇਵਾਂਗਾ ਔਰ ਉਹਨਾਂ ਦੀ ਜਿਹੜੀ ਰਸੀਦ ਹੈ ਉਹਨਾਂ ਦੇ ਜਿਹਨਾਂ ਨੇ ਦਿੱਤਿਆ ਉਹਨਾਂ ਨੂੰ ਉਹਨਾਂ ਦਾ ਆਪਸ ਕੰਟੈਕਟ ਕਰਾਵਾਂਗਾ ਉਹਨਾਂ ਦਾ ਅਕਾਊਂਟ ਨੰਬਰ ਮੋਬਾਈਲ ਨੰਬਰ ਸ਼ੇਅਰ ਕਰਾਂਗਾ ਤਾਂ ਕਿ ਉਹਨਾਂ ਦੀ ਦੁੱਖ ਦੀ ਘੜੀ ਚਰੋਂ ਨੂੰ ਲੱਗੇ ਵੀ ਦੇਖੋ ਜਿਹੜਾ ਬੰਦਾ ਮੈਨੂੰ ਜਾਣਦਾ ਨਹੀਂ ਉਹ ਮੇਰੇ ਵਾਸਤੇ ਇੰਨਾ ਬੌਦਰਡ ਹੈ ਮੇਰਾ ਭਰਾ ਆ ਮੇਰੀ ਮਦਦ ਕਰ ਰਿਹਾ ਆ ਸਹੀ ਰਿਸ਼ਤੇਦਾਰ ਤਾਂ ਉਹੀ ਆ ਚਾਹੇ ਉਹ ਅਮਰੀਕਾ 'ਚ ਬੈਠਾ ਹੋਇਆ ਕੋਈ ਡਾਕਟਰ ਹੈ ਕੋਈ ਐਨਜੀਓ 'ਚ ਕੰਮ ਕਰ ਰਿਹਾ ਉਹਨਾਂ ਵਾਸਤੇ ਇਹ ਜਿਹੜਾ ਮੈਂ ਕਹੂੰਗਾ ਇੱਕ ਲਾਈਫਲਾਈਨ ਭੇਜ ਰਿਹਾ ਆ ਸੋ ਮੈਂ ਇਹਦਾ ਵੀ ਧੰਨਵਾਦ ਕਰਦਾ ਔਰ ਜਿਹੜੇ ਫਲੱਡ ਫੱਕੜਿਆ ਔਰ ਉਹਨੂੰ ਮੈਂ ਇਹ ਮਤਲਬ ਉਹਨੂੰ ਬੇਨਤੀ ਕਰਦਾ ਕਿ ਤੁਸੀਂ ਇਕੱਲੇ ਨਹੀਂ ਹੋ ਸਾਰਾ ਪੰਜਾਬ ਸਾਰਾ ਦੇਸ਼ ਤੁਹਾਡੇ ਨਾਲ ਖੜਾ ਹੋਇਆ ਅਸੀਂ ਤੁਹਾਨੂੰ ਬਿਲਕੁਲ ਕੋਈ ਤੰਗੀ ਨਹੀਂ ਆਣ ਦਿਆਂਗੇ ਕੋਈ ਮੁਸ਼ਕਲ ਨਹੀਂ ਆਣ ਦਿਆਂਗੇ ਤੁਹਾਨੂੰ ਪਹਿਲਾ ਵਾਰ ਕਰ ਜਿਹੜਾ ਹੈਗਾ ਔਰ ਇਹਦੇ ਨਾਲ-ਨਾਲ ਅਸੀਂ ਜਿਹੜੀ ਪੂਰੀ ਸਟ੍ਰੈਟਜੀ ਬਣਾਈ ਹੈ ਸਰਕਾਰ ਨੇ ਕਿ ਬਹੁਤ ਹੋ ਗਿਆ ਇਹਦੇ ਨਾਲ ਜਿਹੜਾ ਹੈਗਾ ਅਸੀਂ ਚਾਹੇ ਸੂਬਿਆਂ ਦੇ ਨਾਲ ਔਰ ਕੇਂਦਰ ਦੇ ਨਾਲ ਗੱਲਬਾਤ ਕਰਕੇ ਔਰ ਪ੍ਰਧਾਨ ਮੰਤਰੀ ਜੀ ਮੈਨੂੰ ਲੱਗਦਾ ਉਹ ਕਰਨਗੇ ਕਿ ਜਿਹੜਾ ਡੈਮਾਂ ਤੋਂ ਜਿੰਨਾ ਪਾਣੀ ਛੱਡਣਾ ਉਹਨਾਂ ਥੱਲੇ ਕਪੈਸਟੀ ਹੋ ਉਹਦੀ ਸਟੋਰੇਜ ਕਵਸਚਨ ਹੋਣੀ ਚਾਹੀਦੀ ਆ ਹਰਿਆਣਾ ਆਪਣਾ ਪਾਣੀ ਰੋਕੇ ਹਿਮਾਚਲ ਆਪਣਾ ਰੋਕੇ ਜੇਹਾਂਡ ਤੇ ਆਪਣਾ ਰੋਕੇ ਅਸੀਂ ਆਪਣਾ ਆਪਣਾ ਪਾਣੀ ਸੰਭਾਲਣੀ ਹੈ ਪਾਣੀ ਦੀ ਕਮੀ ਨਹੀਂ ਹੈ ਜਦੋਂ ਗਰਮੀਆਂ ਆਉਂਦੀਆਂ ਅਸੀਂ ਪਾਣੀ ਪਿੱਛੇ ਲੜਦੇ ਆ ਤੇ ਜਦੋਂ ਹਾੜ ਆਉਂਦੇ ਆ ਤਾਂ ਵੀ ਅਸੀਂ ਪਾਣੀ ਪਿੱਛੇ ਲੜਦੇ ਆ ਇਹ ਦੋਨੋਂ ਗੱਲਾਂ ਠੀਕ ਨਹੀਂ ਹੋ ਸਕਦੀਆਂ ਪਾਣੀ ਦੀ ਕਮੀ ਨਹੀਂ ਹੈ ਉਹਦੀ ਸਾਮ ਸੰਭਾਲ ਦੀ ਕਮੀ ਹੈ ਉਹ ਅਸੀਂ ਪੂਰੀ ਕਰਾਂਗੇ ਜੀ ਸੋ ਇਹਨਾਂ ਸ਼ਬਦਾਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡੀ ਹੋਣੇ ਦਕਾਨਦਾਰ ਮੈਡੀਸਨ ਦੁਕਾਨਦਾਰਾਂ ਨਾਲ ਵੀ ਗੱਲਬਾਤ ਹੋਈ ਹੈ ਮੀਟਿੰਗ ਹੋਈ ਹੈ ਕੀ ਵਿਚਾਰ ਸਨ ਜੋ ਹੈ ਤੁਹਾਡੇ ਵੱਲੋਂ ਵੀ ਗਿਆਨ ਹੈ